ਲੈ ਸੱਜਣੋ, ਪਿੰਡ ਭੈਣੀ ਮਹਿਰਾਜ, ਤਹਿਸੀਲ ਧਨੌਲਾ ਮੰਡੀ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਤੁਹਾਨੂੰ ਇੱਕ ਖੀਰਾ ਕੱਟਾ ਲੱਗਿਆ, ਬਹੁਤ ਕਮਾਲ ਦਾ ਦਿਖਾਉਣ। ਉਮਰ ਇਹਦੀ ਲਗਭਗ ਨਾ ਬਾਈ ਕਹਿੰਦਾ 20 ਮਹੀਨੇ ਆ, ਦੰਦੋਂ ਰਹੂਗਾ ਖੀਰਾ ਤੇ ਆਪ ਵੀ ਚੰਗੇ ਰਿਕਾਰਡ ਵਾਲਾ ਹੈ। ਤੇ ਨਾਲ ਹੀ ਇਹਦੀ ਲੱਭੀ ਮਦਰ ਖੜੀ ਆ ਇੱਧਰਲੇ ਬੰਨੇ, ਇਹ ਆ ਗਈ ਨੀਲੀ ਟੱਚ, ਚੰਗੇ ਦੁੱਧ ਤੇ ਚੱਲਦੀ ਆ, ਘਰੇਲੂ ਸੱਜਣ ਨੇ। ਤੇ ਪਸ਼ੂ ਧਨ ਇਹ ਕਹੂੰਗਾ ਵੀ ਬਹੁਤ ਕਮਾਲ ਦਾ ਪਸ਼ੂ ਧਨ ਹੈ। ਇਹ ਕੱਟਾ ਨਾ ਬਾਈ ਕਹਿੰਦਾ ਸਾਂਭ ਦੇ ਘਾਟ ਕਾਰਨ ਸੇਲ ਕਰਨਾ, ਉਦਾਂ 100 ਦਾ 100 ਰਹਿਣ ਵਾਲਾ ਹੈ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ, ਰੇਟ ਵੀਡੀਓ ਦੇ ਵਿੱਚ ਹੋਊਗਾ ਤੇ ਰੇਟ ਲੈਣ ਦੇਣ ਵਾਲਾ ਰੇਟ ਹੀ ਬਾਈ ਤੋਂ ਕਰਾ ਕੇ ਜਾਵਾਂਗੇ, ਥੋੜਾ ਘਣਾ ਛੋਟ ਛੂਟ ਵਾਲਾ ਫਰਕ ਹੀ ਰਹੂਗਾ ਤੇ ਬਾਕੀ ਡਿਟੇਲ ਲਾਣੇਦਾਰ ਦੱਸ ਦੂਗਾ। ਆਜੋ ਜੀ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਠੀਕ ਹੈ ਬਾਈ।
ਚੜ੍ਹਦੀ ਕਲਾ?
ਹਾਂ ਜੀ।
ਟੋਟਲ ਕਿੰਨੇ ਕੁ ਪਸ਼ੂ ਨੇ ਆਪਣੇ ਕੋਲੇ?
ਟੋਟਲ ਆਪਣੇ ਕੋਲ ਪੰਜ ਪਸ਼ੂ ਨੇ ਜੀ।
ਪੰਜ ਕੁ ਪਸ਼ੂ ਨੇ। ਕੁਛ ਤਾਂ ਮੈਂ ਕਹੂੰਗਾ ਜਗ੍ਹਾ ਦਾ ਵਾਸ ਆ ਨਾ।
ਹਾਂ ਹਾਂ।
ਕੁਛ ਕਹਿ ਲਈਏ ਵੀ ਸਾਨ ਹਾਂ, ਸਾਨ ਸਾਂਭਣਾ ਥੋੜਾ ਕੰਮ ਵੀ ਔਖਾ ਹੈ ਨਾ।
ਸਾਂਭ ਕਰਕੇ ਵੇਚਣਾ। ਔਖਾ, ਥਾਂ ਤੰਗ ਆ ਜੀ।
ਠੀਕ ਹੈ ਗੱਲ। ਕਿੰਨੀ ਉਮਰ ਰਹੂਗੀ ਇਹਦੀ?
ਇਹ 20 ਮਹੀਨੇ ਦਾ ਜੀ।
ਠੀਕ ਹੈ ਗੱਲ। ਆਪਣਾ ਨਾਮ ਤੇ ਫੋਨ ਨੰਬਰ ਦੱਸ ਦਿਓ।
ਮੱਖਣ ਸਿੰਘ।
ਫੋਨ ਨੰਬਰ ਜੀ?
94175।
ਹਾਂਜੀ।
21740।
94175।
ਹਾਂ।
21700 21740।
40। ਹਾਂ ਜੀ।
ਤੇ ਜਮਾ ਜਾਇਜ਼, ਜਮਾ ਜੈਨੂਅਨ ਜਾਣਕਾਰੀ ਆਪਾਂ ਇਹਦੀ ਦੇਣੀ ਆ। ਤੇ ਉਮਰ ਕਿੰਨੀ ਆ ਜਮਾ?
ਉਮਰ 20 ਮਹੀਨੇ ਜੀ।
ਕੁੱਲ 20 ਮਹੀਨੇ?
ਹਾਂ ਜੀ।
ਲੱਗਦਾ ਤਾਂ ਖਾਸਾ ਵੱਡਾ।
ਨਾ ਜੀ, ਉਹ 20 ਮਹੀਨੇ ਦੀ ਉਮਰ ਆਈ ਪੂਰੀ।
ਠੀਕ ਹੈ ਗੱਲ। ਇਹ ਆਪ ਕਿਹੜੇ ਟੀਕੇ ਦਾ ਜੀ?
ਇਹ ਅਰਜਨ ਕੁੰਗੜ ਦਾ।
ਅਰਜਨ ਕੁੰਗੜ ਦਾ। ਲੈ ਪਛਾਣ ਤੋਂ ਕਰ ਦੋ ਉਰਲੇ ਬੰਨੇ ਥੋੜਾ ਜਿਹਾ। ਆਪ ਆ ਗਿਆ ਅਰਜਨ ਕੁੰਗੜ ਦਾ, ਉਮਰ ਰਹੂਗੀ 20 ਮਹੀਨੇ। ਤੇ ਲੱਭੀ ਕੈਮਰਾ ਮਾਰਦੀ ਇੱਥੋਂ ਨਾ ਕੱਟੇ ਦੀ ਲੰਬਾਈ ਲੰਬੂਈ ਚੈੱਕ ਕਰਾ ਦੀ। ਸਿੰਗ ਓਰੀਜਨਲ ਆਈ ਜਮਾ ਨਾਲ ਦਾ?
ਹਾਂ ਹਾਂ।
ਬਣਵਾਇਆ ਬਣਵਾਇਆ?
ਨਾ ਨਾ ਨਾ, ਇਹੀ ਸਿੰਗ ਆ।
ਠੀਕ ਹੈ ਗੱਲ। ਇਹ ਸੀਮਨ ਆਪਾਂ ਆਪ ਭਰਾਇਆ ਦੀ ਲੈ?
ਹਾਂ ਹਾਂ, ਝੋਟੀ ਦੇ ਭਰਾ ਦੀ।
ਠੀਕ ਹੈ ਗੱਲ। ਤੇ ਇੱਥੋਂ ਕਰਾ ਦੀ ਲੱਭੀ ਚੈੱਕ। ਉਮਰ 20 ਮਹੀਨੇ, ਆਪ ਅਰਜਨ ਕੁੰਗੜ ਦਾ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕਰਿਆ ਜੀ?
ਪਹਿਲੇ ਸੀ ਉਹ 16 ਲੀਟਰ ਦਿੱਤਾ।
ਹਾਂਜੀ।
ਹੁਣ 19 ਲੀਟਰ।
ਹੁਣ 19। ਤੇ ਹੁਣ ਕਿੰਨੇ ਮਹੀਨਿਆਂ ਦੀ ਗੱਭਣ ਹੈ ਇਹਦੀ ਮਾਂ?
ਇਹ ਪੰਜ ਦੀ, ਪੰਜਵਾਂ ਲੱਗ ਗਿਆ ਜੀ।
ਹੁਣ ਦੁੱਧ ਕਿੰਨਾ ਦੇ ਦੂਗੀ?
ਹੁਣ ਇਹ 11 ਲੀਟਰ ਹੋਊਗਾ।
ਹੁਣ ਵੀ ਚਵਾ ਕੇ ਦੇ ਦਾਂਗੇ?
ਹਾਂ।
ਤੇ ਇਹਦੀ ਮਾਂ ਨਾਲ ਕੋਈ DNA ਕਰਾਉਣਾ ਚਾਹੇ?
ਹਾਂ ਹਾਂ।
ਗਾਰੰਟੀ ਰਹੂਗੀ?
ਹਾਂ ਹਾਂ।
ਤੋਰ ਦੋ ਜੀ ਖੋਲ ਕੇ ਇਹਨੂੰ। ਤੇ ਬਾਕੀ ਨਾ ਸੱਜਣੋ ਇੱਥੋਂ ਤੁਰਦੇ ਦੀ ਜੱਜਮੈਂਟ ਕਰ ਸਕਦੇ ਹੋ, ਕਿਉਂਕਿ ਜਗ੍ਹਾ ਦਾ ਵਾਸ ਆ। ਤੇ ਇੱਕ ਸਾਨ ਤੁਹਾਨੂੰ ਪਤਾ ਵੀ ਥੋੜੀ ਘਣੀ ਜਿਹੜਾ ਸ਼ਰਾਰਤ ਨਾ ਕਰੇ, ਮੈਂ ਉਹਨੂੰ ਕਹੂੰਗਾ ਵੀ ਉਹ ਸਾਨ ਵੀ ਨਹੀਂ ਕਹਿ ਸਕਦੇ ਉਹਨੂੰ, ਹਨਾ। ਤੇ ਬਾਕੀ ਇੱਥੋਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਲੰਬਾ ਲੰਬਾ ਆ ਗਿਆ ਫੁੱਲ, ਸਿੰਗ ਜਮਾ ਬੰਦ। ਤੇ ਖੜਨੀ ਖੁੜਨੀ ਇਦਾਂ ਕਹੂੰਗਾ ਜਿੱਦਾਂ ਮੇਲਿਆਂ 'ਚ ਨਾ ਘੋੜਿਆਂ ਦੀ ਖੜਨੀ ਹੁੰਦੀ ਆ, ਉਦਾਂ ਦੀ ਕੱਟੇ ਦੀ ਖੜਨੀ ਆ। ਇੱਥੇ ਰੋਕ ਲਓ ਜੀ ਮਾੜਾ ਜਿਹਾ, ਰੋਕ ਲਓ, ਰੋਕ ਲਓ, ਫੇਸ ਕਰ ਦੋ ਉਰਲੇ ਬੰਨੇ ਇਹਦਾ। ਇਹ ਇੱਥੋਂ ਮਾਰਦੀ ਲੱਭੀ ਕੈਮਰਾ, ਮੂਹਰਲੇ ਬੰਨੇ ਕਰ ਦੋ ਜੀ। ਸਿੰਗ ਇਹਦਾ ਬਾਈ ਕਹਿੰਦਾ ਓਰੀਜਨਲ ਆ ਬਿਲਕੁਲ। ਤੇ ਜੈਨੂਅਨ ਜਿਹੜੀ ਉਮਰ ਆ, ਉਮਰ ਇਹਦੀ ਜੈਨੂਅਨ ਜੈਨੂਅਨ ਪੂਰੇ 20 ਮਹੀਨੇ, ਦੰਦੋਂ ਰਹੂਗਾ ਖੀਰਾ। ਤੇ ਫਾਦਰ ਸਾਈਡ ਇਹਦੀ ਆ ਗਈ ਅਰਜਨ ਕੁੰਗੜ ਦੀ। ਆ ਲੈ ਚੱਲੋ ਜੀ ਅੰਦਰਲੇ ਬੰਨੇ। ਤੇ ਮਾਦਰ ਇਹਦੀ ਬਾਈ ਕੋਲ ਖੜੀ ਆ, ਉਹ ਮੈਂ ਤੁਹਾਨੂੰ ਦਿਖਾਤਾ ਵੀ ਨੀਲੀ ਟੱਚ ਆ ਗਈ। ਤੇ ਬਾਕੀ ਟੈਸਟੀਕਲ ਵਾਲੇ ਮਾਮਲੇ 'ਚ ਵੀ ਨਾ ਬਿਲਕੁਲ ਸਾਫ਼ ਆ ਗਿਆ, ਪੱਧਰਾ ਆ ਗਿਆ, ਉੱਤੋਂ ਕੋਈ ਲੇਦਾ ਨਹੀਂ, ਖੜਮੀ ਬਾਡੀ ਚ ਆ ਗਿਆ। ਜਿੰਨਾ ਕੁ ਵੀ ਕੱਟਾ ਹੈਗਾ ਨਾ 100 ਦਾ 100 ਹੀ ਆ। ਤੇ ਬਾਕੀ ਖਾਸ ਗੱਲ ਟੈਸਟੀਕਲ ਦੀ ਹੁੰਦੀ ਆ, ਟੈਸਟੀਕਲ ਦਾ ਬਿਲਕੁਲ 100 ਦਾ 100 ਖਰਾ ਰਹੂਗਾ ਕੱਟਾ। ਅਰਜਨ ਵਾਲੀ ਵੀ ਬਾਈ ਕਹਿੰਦਾ ਤਸੱਲੀ ਰਹੂ। ਤੇ ਮਾਦਰ ਇਹਦੀ ਬਾਈ ਵਰਗਿਆਂ ਲਵੇ ਖੜੀ ਆ। ਕਿੰਨਾ ਕੁ ਲੰਮਾ ਸਮਾਂ ਇਹਦੀ ਮਾਂ ਦੁੱਧ ਦੇ ਦਿੰਦੀ ਆ ਜੀ?
ਇਹ ਕਿੰਨੇ ਦੇ ਦਿੰਦੀ ਆ?
7 ਮਹੀਨੇ ਦਊਗੀ।
ਠੀਕ ਆ ਗੱਲ।
ਹਾਂ, 3 ਮਹੀਨੇ ਪਹਿਲਾਂ ਛੱਡ।
ਹਾਂ, ਠੀਕ ਆ ਗੱਲ। ਲਗਭਗ ਕਹਿ ਲਈਏ 2 ਤੋਂ 3 ਮਹੀਨੇ ਪਹਿਲਾਂ ਹੀ ਆਪਾਂ ਇਹਨੂੰ ਛੱਡਦੇ ਆ।
ਹਾਂ ਜੀ, ਹਾਂ। ਹਾਂ ਹਾਂ
ਤੇ ਬੱਚੇ ਇਹਦੇ ਜਿੱਦਾਂ ਦਾ ਸੀਮਨ ਲਾ ਦੇਣ ਉਦਾਂ ਦੀ ਪਾ ਦਿੰਦੇ ਆ, ਜਿਵੇਂ ਇਹਨੇ ਮੁਰਾ ਦਾ ਪਾਤਾ ਕੱਟਾ ਤੇ ਉਹ ਪਰਲੇ ਬੰਨੇ ਇਹਦੀ ਲੱਭੀ ਕੱਟੀ ਖੜੇ, ਕੱਟੀ ਤੇ ਕੈਮਰਾ ਮਾਰਦੀ, ਕਿਉਂਕਿ ਗੁਣ ਮੱਝ 'ਚ ਇਦਾਂ ਦੇ ਨੇ ਵੀ ਜਿੱਦਾਂ ਦਾ ਸੀਮਨ ਲਾਉਂਗੇ ਉਦਾਂ ਦੇ ਹੀ ਬੱਚੇ ਦੇ ਦੂਗੀ।
ਹਾਂ ਜੀ, ਹਾਂ, ਉਹ ਲੀਲੀ ਰਾਵੀ ਦੇ। ਹਾਂ ਜੀ, ਐਤਕੀ ਵੀ ਦੁਬਾਰੇ ਲੀਲੀ ਰਾਵੀ ਦੇ ਭਰਾ ਹੈ।
ਉਹ ਚੀਜ਼ ਨਹੀਂ ਹੈਗਾ ਵੀ ਬਾਈ ਵਰਗਿਆਂ ਨੇ। ਠੀਕ ਆ ਗੱਲ ਵੀ ਇਹਦੇ ਨੇੜ ਖੜਾਤੀ, ਜੈਨੂਅਨ ਇਹਦੀ ਮਾਦਰ ਇਹੀ ਆ।
ਹਾਂ ਹਾਂ ਜੀ, ਹਾਂ।
ਤੇ ਇਹਦਾ ਬਾਈ ਰੇਟ ਕੀ ਰਹਿਣ ਵਾਲਾ ਕੱਟੇ ਦਾ?
ਵੇਚਣਾ 40 ਦਾ ਦੇ ਦਾਂਗੇ ਪੂਰੇ ਦਾ ਆਪਾਂ।
1 ਲੱਖ ਤੇ ਮਾਂ ਕਿਤੇ ਇਕੱਲੇ 40 ਦੀ ਕਹੀ ਜਾਂਦਾ ਬਾਈ।
140। ਹਾਂ, ਨਾ ਜੀ ਨਾ, 1,40,000 ਦਾ।
ਆ ਇਹ ਤੋਂ ਬਾਅਦ ਤਾਂ ਖਾਈ ਗਿਆ ਹੁਣ ਆਪਣਾ।
ਹਾਂ, ਇਹਦਾ ਖਾਈ ਗਿਆ ਬਸ, ਇਹਦਾ ਕਾਇਆ ਵੀ ਚੱਲ ਹੁਣ ਠਾਉ ਦੀ ਤੰਗੀ ਆ ਵੀ ਵੇਚ ਦੇ।
ਠੀਕ ਆ ਗੱਲ ਆ, ਉਹੀ ਗੱਲ ਆ, ਸਾਨ ਤੇ ਪਹਿਲਵਾਨ ਮੈਂ ਕਹਿੰਦਾ ਤਿਆਰ ਕਰਨੇ ਹਨਾ ਸਭ ਤੋਂ ਔਖਾ ਕੰਮ ਆ।
ਹੂੰ।
1,40,000 ਲੈਣਾ ਬਾਈ ਕਹਿੰਦਾ, ਉਹ ਚ ਛੋਟ ਛੂਟ ਵਾਲਾ ਕੰਮ ਹੋ ਜਾਊਗਾ, 19 20 ਵਾਲਾ, ਉਹ ਚ ਜ਼ਿਆਦਾ ਅੰਤਰ ਨਹੀਂ ਰਹੂਗਾ ਤੁਹਾਨੂੰ। ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ ਇੱਕ ਵਾਰੀ।
94175 21740।
ਹਾਂਜੀ, 94175 21740, ਪਿੰਡ ਭੈਣੀ ਮਹਿਰਾਜ, ਤਹਿਸੀਲ ਧਨੌਲਾ ਮੰਡੀ ਤੇ ਜ਼ਿਲ੍ਹਾ ਬਰਨਾਲਾ।
21740। ਹਾਂ ਜੀ, ਹਾਂ ਹਾਂ ਜੀ।
ਜਿਹੜੇ ਵੀ ਭਰਾ ਨੂੰ ਕੱਟਾ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।